ਗੋਰਿਆ ਗਾਣਾ ਤੇ ਸੁਣਾ ਦੇ, ਅਮਲੀ ਨਾਲ ਵਿਆਹ ਨਹੀਂ ਕਰਾਉਣਾ।
ਅਮਲੀ ਵਾਲਾ।
ਹਾਂ।
ਇਹ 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 ਵੇਖੇ ਹਵਾ ਆਈ ਝੂਏ ਲਊਈ ਸਾਰੀ ਉਮਰ, ਇਹ ਨਾਂ ਲੈ ਤੇ ਮੇਰਾ ਨਾਂ ਵੀ ਜੱਟ ਨਹੀਂ ਆ, ਠੀਕ ਹੈ ਨਾ? ਸਾਰੀ ਉਮਰ ਨਿਆਣੇ ਲਊ ਆਪਣੇ, ਹਵਾ ਆਈ ਝੂਏ ਲਊ ਐਸੇ।
ਇੱਕ ਤਾਂ ਚਾਹ ਪੀ ਕੇ ਤਾਂ
ਇਹ ਇਹ ਮੇਰਾ ਚਾਹ ਵੀ ਦੇ ਵੇਖੇ, ਉਹਨੇ ਮੈਨੂੰ ਆਖਿਆ ਨਾ, ਅਮਲੀਆ ਚਾਹ ਬਣਾ ਕੇ ਦੇ ਵਧੀਆ ਜੀ।
ਗੋਰਿਆ ਗਾਣਾ ਤੇ ਸੁਣਾ ਦੇ, ਅਮਲੀ ਨਾਲ ਵਿਆਹ ਨਹੀਂ ਕਰਾਉਣਾ।
ਅਮਲੀ ਵਾਲਾ।
ਹਾਂ।
ਇਹ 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 ਵੇਖੇ ਹਵਾ ਆਈ ਝੂਏ ਲਊਈ ਸਾਰੀ ਉਮਰ, ਇਹ ਨਾਂ ਲੈ ਤੇ ਮੇਰਾ ਨਾਂ ਵੀ ਜੱਟ ਨਹੀਂ ਆ, ਠੀਕ ਹੈ ਨਾ? ਸਾਰੀ ਉਮਰ ਨਿਆਣੇ ਲਊ ਆਪਣੇ, ਹਵਾ ਆਈ ਝੂਏ ਲਊ ਐਸੇ।
ਇੱਕ ਤਾਂ ਚਾਹ ਪੀ ਕੇ ਤਾਂ
ਇਹ ਇਹ ਮੇਰਾ ਚਾਹ ਵੀ ਦੇ ਵੇਖੇ, ਉਹਨੇ ਮੈਨੂੰ ਆਖਿਆ ਨਾ, ਅਮਲੀਆ ਚਾਹ ਬਣਾ ਕੇ ਦੇ ਵਧੀਆ ਜੀ।
ਗੋਰਿਆ ਗਾਣਾ ਤੇ ਸੁਣਾ ਦੇ, ਅਮਲੀ ਨਾਲ।